ਸੋਸ਼ਲ ਮੀਡੀਆ ਦੀ ਦੁਨੀਆ ਦੇ ਦੋਸਤੋ, Kaler Amrit ਚੈਨਲ ਤੋਂ ਮੈਂ ਅੰਮ੍ਰਿਤਪਾਲ ਕਲੇਰ ਤੁਹਾਡਾ ਸਵਾਗਤ ਕਰਦੀ ਹਾਂ। ਪੰਜਾਬੀ ਦੇ ਬਹੁਵਿਧਾਵੀ ਲੇਖਕ ਸ਼੍ਰੀ ਬੂਟਾ ਸਿੰਘ ਚੌਹਾਨ ਦੁਆਰਾ ਸੰਪਾਦਿਤ ਬਹੁਤ ਹੀ ਖੂਬਸੂਰਤ ਔਰ ਭਾਵਨਾਵਾਂ ਭਰਪੂਰ ਪੁਸਤਕ ਮੇਰੀ ਪਹਿਲੀ ਮੁਹੱਬਤ ਦਾ ਜੋ ਪਹਿਲਾ ਲੇਖਕ ਹੈ ਕਿ ਉਸ ਦੀ ਪਹਿਲੀ ਮੁਹੱਬਤ ਕਿਵੇਂ ਦੀ ਰਹੀ, ਮੈਂ ਤੁਹਾਡੇ ਰੂਬਰੂ ਕਰ ਰਹੀ ਹਾਂ। ਸਾਡੇ ਕੋਲ ਸਭ ਤੋਂ ਪਹਿਲਾ ਜੋ ਲੇਖਕ ਆਉਂਦਾ ਹੈ ਉਹ ਹੈ ਜਸਵੰਤ ਸਿੰਘ ਕੰਵਲ। ਤੇ ਆਓ ਬਹੁਤੀ ਦੇਰ ਨਾ ਕਰਦੇ ਹੋਏ ਆਪਾਂ ਦੇਖਦੇ ਹਾਂ ਕਿ ਪੰਜਾਬੀ ਦੇ ਪ੍ਰਸਿੱਧ ਨਾਵਲਕਾਰ ਜਸਵੰਤ ਸਿੰਘ ਕੰਵਲ ਦੀ ਜਿਹੜੀ ਪਹਿਲੀ ਮੁਹੱਬਤ ਆ ਉਹ ਕਿਸ ਤਰ੍ਹਾਂ ਦੀ ਸੀ ਤੇ ਕਿਸ ਤਰ੍ਹਾਂ ਰਹੀ, ਕਿ ਉਹ ਨੇਪਰੇ ਚੜ੍ਹੀ ਜਾਂ ਕਿ ਅੱਧ ਵਿਚਾਲੇ ਹੀ ਟੁੱਟ ਗਈ। ਤੇ ਲਓ ਜੀ, ਪੇਸ਼ ਹੈ ਤੁਹਾਡੇ ਲਈ ਮੇਰੀ ਪਹਿਲੀ ਮੁਹੱਬਤ। ਚੜ੍ਹਦੀ ਜਵਾਨੀ ਦੇ ਦਿਨਾਂ ਵਿੱਚ ਮੈਂ ਮਲਾਇਆ ਵਿੱਚ ਸਾਂ। ਦੇਸੋਂ ਪਰਦੇਸ ਜਾਣ ਲੱਗੇ ਨੂੰ ਇੱਕ ਧਾਰਮਿਕ ਬਜ਼ੁਰਗ ਨੇ ਸਿੱਖਿਆ ਦਿੱਤੀ ਸੀ, ਇੱਕ ਸ਼ਰਾਬ ਨਾ ਪੀਵੀਂ ਤੇ ਦੂਜਾ ਉੱਧਰਲੀਆਂ ਜਨਾਨੀਆਂ ਤੋਂ ਬਚੀਂ, ਰੱਬ ਖੈਰ ਕਰੇ। ਪਹਿਲੀ ਨਸੀਹਤ ਤਾਂ ਜਾਂਦਿਆਂ ਹੀ ਟੁੱਟ ਗਈ। ਹੋਇਆ ਇਉਂ, ਮੈਂ ਬਿਨਾਂ ਇਤਲਾਹ ਉੱਤਰੀ ਮਲਾਇਆ ਦੇ ਜੰਗਲ ਵਿੱਚ ਆਪਣੇ ਇੱਕ ਰਿਸ਼ਤੇਦਾਰ ਕੋਲ ਪਹੁੰਚ ਗਿਆ। ਜੰਗਲ ਦੀ ਉਸ ਬਸਤੀ ਵਿੱਚ ਇੱਕ ਹੋਰ ਸਿੱਖ ਪੰਜਾਬੀ ਰਹਿੰਦਾ ਸੀ। ਉਹਨੇ ਮੇਰੇ ਆਉਣ ਦੀ ਖੁਸ਼ੀ ਵਿੱਚ ਮੁਰਗਾ ਮਰੋੜਿਆ ਅਤੇ ਤਿੰਨ ਤਾਰੇ ਦੀ ਬੋਤਲ ਖੋਲ੍ਹ ਲਈ। ਮੈਂ ਝਿਜਕਦੇ ਨੇ ਆਖਿਆ, ਬਾਈ ਮੈਂ ਤਾਂ ਸ਼ਰਾਬ ਨਹੀਂ ਪੀਣੀ। ਮੈਨੂੰ ਲੱਗਾ ਸਿੱਖਿਆ ਦੇਣ ਵਾਲਾ ਡੇਰੇ ਦਾ ਭਾਈ ਮੇਰੇ ਸਿਰ ਉੱਤੇ ਖੰਘ ਰਿਹਾ ਹੈ। ਮੇਰੀ ਇੰਨੀ ਗੱਲ ਸੁਣ ਕੇ ਉਹ ਦੋਵੇਂ ਢਿੱਲੇ ਜਿਹੇ ਹੋ ਗਏ, ਜਿਵੇਂ ਬੋਤਲ ਉਹਨਾਂ ਦੇ ਅੱਗੋਂ ਕਿਸੇ ਨੇ ਚੁੱਕ ਲਈ ਹੋਵੇ। ਉਹਨਾਂ ਦੀ ਤਿਆਰੀ ਦਾ ਮਾਵਾ ਜਿਹਾ ਲਹਿ ਗਿਆ। ਉਹਨਾਂ ਇੱਕ ਦੂਜੇ ਵੱਲ ਵੇਖਿਆ, ਹੁਣ ਕੀ ਕਰੀਏ? ਮੇਰੇ ਰਿਸ਼ਤੇਦਾਰ ਦੇ ਯਾਰ ਗਿਆਨ ਸਿੰਘ ਉਸ ਨਾਲ ਸੈਨਤ ਰਲਾਈ, ਸੁਣ ਸਿਆਂ, ਇਸ ਨੂੰ ਹੁਣ ਦੇਸ਼ ਨੂੰ ਮੋੜ ਦੇ, ਨਹੀਂ ਬਿਮਾਰੀ ਤਾਂ। ਉਸ ਗੱਲ ਜਾਣ ਕੇ ਅਧੂਰੀ ਛੱਡ ਦਿੱਤੀ। ਬਿਮਾਰੀ ਕੀ? ਮੈਂ ਕਾਹਲਾ ਪੈ ਕੇ ਪੁੱਛ ਲਿਆ। ਇੱਥੇ ਕੱਚੀਆਂ ਕੁਹਾਰਾਂ ਦਾ ਪਾਣੀ ਪੀਣ ਨਾਲ ਪਾਣੀ ਲਾਗ ਦੀ ਬਿਮਾਰੀ ਹੋ ਜਾਂਦੀ ਹੈ। ਬਿਮਾਰੀ ਹੋਈ ਨਹੀਂ ਤੇ ਬੰਦਾ। ਉਸ ਗੱਲ ਫਿਰ ਵਿਚਾਲੇ ਛੱਡ ਦਿੱਤੀ। ਮੈਂ ਪਾਣੀ ਲਾਗ ਦੀ ਬਿਮਾਰੀ ਸੁਣੀ ਸੀ। ਕਲਕੱਤੇ, ਬਿਹਾਰ ਅਤੇ ਯੂਪੀ ਦੇ ਕੱਚੇ ਪਾਣੀ ਦਾ ਚਾੜ੍ਹਿਆ ਬੁਖਾਰ ਬੰਦੇ ਨੂੰ ਪਾਰ ਬੁਲਾ ਦਿੰਦਾ ਹੈ। ਮੈਨੂੰ ਡਰਿਆ ਅਤੇ ਉਦਾਸਿਆ ਵੇਖ ਕੇ ਮੇਰੇ ਰਿਸ਼ਤੇਦਾਰ ਨੇ ਗਿਆਨ ਸਿੰਘ ਦੀ ਝੀਲ ਭਰੀ, ਕਿੱਚੀ ਮੁੰਡਿਆ, ਪਾਣੀ ਲਾਗ ਤਾਂ ਜ਼ਰੂਰ ਹੋ ਜਾਂਦੀ ਹੈ, ਅਸੀਂ ਇਸੇ ਲਈ ਦੂਏ ਚੌਥੇ ਹਾੜਾ ਹਾੜਾ ਲਾਉਂਦੇ ਆਂ। ਉਹਨਾਂ ਦੋਹਾਂ ਦੀ ਸੁਰ ਮਿਲ ਗਈ ਸੀ। ਗੱਲ ਕੀ, ਉਹਨਾਂ ਨੇ ਮੇਰਾ ਕੱਚੇ ਧਾਗੇ ਨਾਲ ਬੱਧਾ ਧਰਮ ਤੋੜ ਕੇ ਦਮ ਲਿਆ। ਥੋੜ੍ਹੇ ਦਿਨਾਂ ਪਿੱਛੋਂ ਮੈਨੂੰ ਉਹਨਾਂ ਦੀ ਠੱਗੀ ਦਾ ਪਤਾ ਲੱਗ ਗਿਆ। ਮੈਂ ਫਿਰ ਆਪ ਇੰਨਾ ਹਿੱਲ ਗਿਆ ਕਿ ਜੰਗਲਾਂ ਵਿੱਚ ਸ਼ਰਾਬ ਕੱਢਦੇ ਚੀਨਿਆਂ ਕੋਲ ਜਾ ਬੈਠਦਾ ਅਤੇ ਮਨਮਰਜ਼ੀ ਦੀ ਬੋਤਲ ਭਰਵਾ ਲਿਆਉਂਦਾ। ਦੂਜੀ ਨਸੀਹਤ ਸਾਰੀ ਨਹੀਂ, ਪਰ ਅੱਧੀ ਜ਼ਰੂਰ ਟੁੱਟ ਗਈ। ਭਾਈ ਦੇ ਅਖਾਂ ਆਖਣ ਅਨੁਸਾਰ ਮਾੜੀ ਗੱਲ ਹੈ, ਪਰ ਦਿਲ ਨੂੰ ਉਥਲ-ਪੁਥਲ ਪਾਉਣ ਵਾਲੀ ਅਤੇ ਖੂਬਸੂਰਤ। ਉਹਨਾਂ ਦਿਨਾਂ ਵਿੱਚ ਵਾਰਸ ਦੀ ਹੀਰ ਮੇਰੇ ਸਿਰ 'ਤੇ ਬੇਲੇ ਤੁਰੀ ਫਿਰਦੀ ਰਹਿੰਦੀ ਸੀ। ਪੰਜਾਬ ਦੀ ਜਵਾਨੀ ਸੰਗਲਾਂ ਵਿੱਚ ਬੱਝੀ ਕਹਿਰ ਗੁਜ਼ਾਰ ਛੱਡਦੀ ਹੈ। ਕੱਚੀ ਸੜਕ ਦੇ ਨਾਲ ਪੰਦਰਾਂ-ਵੀਹ ਦੁਕਾਨਾਂ ਸਨ, ਜਿੱਥੇ ਮੈਂ ਰਾਤ ਨੂੰ ਜਾਗਿਆ ਕਰਦਾ ਸਾਂ। ਦਾੜ੍ਹੀ ਨਾ ਉਤਰਨ ਕਾਰਨ ਮੈਂ ਮਲਾਈਆਂ ਅਤੇ ਚੀਨੀਆਂ ਵਿੱਚ ਭੋਰਾ ਕੁ ਸੋਹਣਾ ਸਾਂ। ਸਾਰੇ ਹੀ ਮੈਨੂੰ ਬਾਈ ਬਾਈ ਕਰਦੇ ਸਨ। ਇੱਕ ਚੀਨੇ ਦੀ ਦੁਕਾਨ 'ਤੇ ਮੈਂ ਕੌਫੀ ਪੀਣ ਗਿੱਝ ਗਿਆ ਸਾਂ। ਉਸ ਦੀ ਦੁਕਾਨ ਦੇ ਸਾਹਮਣੇ ਕੌਫੀ ਰੰਗ ਦੀ ਨੌਜਵਾਨ ਮਲਾਇਨ ਆਪਣੇ ਕਾਊਂਟਰ 'ਤੇ ਬੈਠੀ ਮੇਰੇ ਵੱਲ ਵੇਖਦੀ ਰਹਿੰਦੀ ਸੀ। ਮੈਂ ਕਦੇ ਖ਼ਿਆਲ ਹੀ ਨਹੀਂ ਸੀ ਕੀਤਾ। ਜਨਾਨੀ ਵਾਲਾ ਭੂਤ ਹਾਲੇ ਮੇਰੇ ਸਿਰ ਨੂੰ ਚੜ੍ਹਿਆ ਹੀ ਨਹੀਂ ਸੀ। ਕੁਦਰਤ ਨੇ ਇੱਕ ਦਿਨ ਆਪਣਾ ਭਾਣਾ ਵਰਤਾ ਹੀ ਦਿੱਤਾ। ਮੈਂ ਸ਼ਹਿਰੋਂ ਆਟਾ ਅਤੇ ਘਿਓ ਲੈ ਕੇ ਆ ਰਿਹਾ ਸਾਂ। ਮੀਂਹ ਜ਼ੋਰੋ ਜ਼ੋਰੋ-ਜ਼ੋਰ ਵਰ੍ਹ ਰਿਹਾ ਸੀ। ਮਿੰਨੀ ਬੱਸ ਦਾ ਡਰਾਈਵਰ ਛਾਲ ਮਾਰ ਕੇ ਚੀਨਿਆਂ ਦੇ ਕੌਫੀ ਕਿੱਡੇ ਦੁਕਾਨ ਵਿੱਚ ਜਾ ਵੜਿਆ। ਮੇਰੇ ਬਿਨਾਂ ਲਾਹੇ ਲਹਿ ਗਏ। ਮੈਂ ਕੱਪੜੇ ਭਿੱਜਣ ਦੇ ਡਰੋਂ ਬੱਸ ਵਿੱਚ ਹੀ ਬੈਠਾ ਰਿਹਾ। ਮੇਰੇ ਸਾਹਮਣੇ ਮੀਨਾ ਮਲਾਇਨ ਕਾਊਂਟਰ 'ਤੇ ਕੂਹਣੀਆਂ ਟੇਕੀ ਦੋਹਾਂ ਹੱਥਾਂ ਉੱਤੇ ਗੱਲ੍ਹਾਂ ਰੱਖੀ ਬੈਠੀ ਸੀ। ਪਤਾ ਨਹੀਂ ਕਿਹੜੀ ਸੋਚ ਵਿੱਚ ਮਗਨ ਸੀ। ਉਹ ਪੱਚੀਆਂ-ਛੱਬੀਆਂ ਦੀ ਸੀ ਅਤੇ ਉਸ ਦਾ ਮਾਲਕ ਮਦਰਾਸੀ ਮੁਸਲਮਾਨ ਚਾਲੀਆਂ ਨੂੰ ਪਹੁੰਚਿਆ ਹੋਇਆ ਸੀ। ਮੈਂ ਜਾਣ ਕੇ ਉਸ ਦਾ ਧਿਆਨ ਪੁੱਟਣ ਲਈ ਬੱਸ ਦੀ ਬਾਰੀ ਉਤਾਂਹ ਚੁੱਕ ਕੇ ਛੱਡ ਦਿੱਤੀ। ਭੋਰਾ ਕੁ ਖੜਾਕ ਨਾਲ ਉਸ ਦਾ ਮੂੰਹ ਹੱਥਾਂ ਤੋਂ ਚੁੱਕਿਆ ਗਿਆ। ਉਹ ਮੁਸਕਾਂਦੀ ਦੁਕਾਨ ਦੇ ਬਾਹਰ ਪੰਜ ਫੁੱਟ ਵਰਾਂਡੇ ਵਿੱਚ ਆ ਖਲੋਤੀ। ਮੈਂ ਆਪੇ ਵਿੱਚ ਸ਼ਰਮਿੰਦਾ ਜਿਹਾ ਸਾਂ। ਉਸ ਦੀ ਮੁਸਕਾਨ ਨੂੰ ਮੈਂ ਆਪਣੇ ਆਪ ਹੀ ਸੱਦਾ ਸਮਝ ਲਿਆ। "ਬਾਈ, ਤੂੰ ਸਾਡੇ ਚਾਹ ਕਿਉਂ ਨਹੀਂ ਪੀਂਦਾ?" ਉਸ ਦਾ ਭਾਵ ਸੀ, ਤੂੰ ਸਾਂਝਾ ਆਦਮੀ ਏਂ, ਤੇਰੇ ਉੱਤੇ ਸਾਰਿਆਂ ਦਾ ਬਰਾਬਰ ਹੱਕ ਏ। ਮੈਨੂੰ ਜਚਦਾ ਜਵਾਬ ਨਾ ਔੜਿਆ। "ਤੁਹਾਡਾ ਨੌਕਰ ਬਾਕਾ ਸਫ਼ਾਈ ਦਾ ਖ਼ਿਆਲ ਨਹੀਂ ਰੱਖਦਾ।" ਇਹ ਠੀਕ ਉੱਤਰ ਨਹੀਂ ਸੀ। ਅਸਲ ਵਿੱਚ ਮੁਸਲਮਾਨਾਂ ਨਾਲੋਂ ਬੋਧੀ ਚੀਨੀਆਂ ਨੂੰ ਮੈਂ ਆਪਣੇ ਧਰਮ ਦੇ ਨੇੜੇ ਸਮਝਦਾ ਸਾਂ। "ਤੈਨੂੰ ਕਿਵੇਂ ਪਤਾ ਏ ਅਸੀਂ ਸਫ਼ਾਈ ਨਹੀਂ ਰੱਖਦੇ? ਤੂੰ ਤਾਂ ਕਦੇ ਆਇਆ ਹੀ ਨਹੀਂ।" ਇਸ ਚੋਭ ਨਾਲ ਮੈਨੂੰ ਉਹਦੇ ਰੈਸਟੋਰੈਂਟ ਵਿੱਚ ਜਾਣਾ ਪੈ ਗਿਆ। "ਚਾਹ ਕਿ ਕੌਫੀ?" ਮੀਨਾ ਮੈਨੂੰ ਅੰਦਰ ਆਇਆ ਵੇਖ ਕੇ ਬਹੁਤ ਖੁਸ਼ ਸੀ। "ਕਾਫ਼ੀ ਠੀਕ ਰਹੇਗੀ। ਅੱਜ ਥੋੜ੍ਹੀ ਠੰਢ ਹੈ।" ਮੈਂ ਮੇਜ਼ ਮੱਲ ਲਈ। ਬਾਕਾ ਨੇ ਲੱਤਾਂ ਤੋਂ ਬਾਹਾਂ ਦੀ ਕੰਘੀ ਤੋੜ ਕੇ ਪਲੇਟ ਵਿੱਚ ਪਿਆਲੀ ਸਿੱਧੀ ਹੀ ਕੀਤੀ ਸੀ ਕਿ ਮੀਨਾ ਬੋਲ ਪਈ, "ਬਾਕਾ, ਤੂੰ ਰਹਿਣ ਦੇ, ਕਾਫ਼ੀ ਮੈਂ ਬਣਾਉਂਦੀ ਆਂ। ਬਾਈ ਆਖਦਾ ਏ ਤੂੰ ਸਫ਼ਾਈ ਨਹੀਂ ਰੱਖਦਾ।" ਇਹ ਵੀ ਤੀਰ ਮੈਨੂੰ ਹੀ ਮਾਰਿਆ ਗਿਆ ਸੀ। ਬਾਕਾ ਨੇ ਬੈਂਚ ਉੱਤੇ ਮੁੜ ਬੈਠਦਿਆਂ ਕੰਧ ਨਾਲ ਢੋਅ ਲਾ ਲਈ। ਊਂ ਉਹ ਮਿੰਨਾ-ਮਿੰਨਾ ਮੁਸਕਾਈ ਜਾ ਰਿਹਾ ਸੀ। ਥੋੜ੍ਹੇ ਚਿਰ ਪਿੱਛੋਂ ਮੀਨਾ ਪਿਆਲੇ ਵਿੱਚ ਚਮਚਾ ਖੜਕਾਉਂਦੀ ਮੇਰੇ ਸਾਹਮਣੇ ਮੇਜ਼ ਉੱਤੇ ਆ ਬੈਠੀ ਅਤੇ ਕਾਫ਼ੀ ਮੇਰੇ ਅੱਗੇ ਕਰ ਦਿੱਤੀ। "ਪੀ ਕੇ ਕੱਚੀ-ਪੱਕੀ ਦੱਸ।" ਉਹਦੀ ਸੌਲੀ ਮੁਸਕਾਨ ਸਾਉਣ ਘਟਾ ਵਾਂਗ ਚੜ੍ਹੀ ਆ ਰਹੀ ਸੀ। ਮੈਂ ਮੀਂਹ ਤੋਂ ਡਰਦਾ ਬੇੜੇ ਵਾਂਗ ਸੁੰਗੜਿਆ ਪਿਆ ਸੀ। ਇੱਕ ਡਾਲਰ ਦਾ ਨੋਟ ਉਹਦੇ ਅੱਗੇ ਰੱਖ ਦਿੱਤਾ। "ਨਹੀਂ, ਅੱਜ ਤੇਰੇ ਕੋਲੋਂ ਕੁਝ ਨਹੀਂ ਲੈਣਾ।" ਉਸ ਨਾਲ ਹੀ ਸਿਰ ਫੇਰ ਦਿੱਤਾ। ਮੈਂ ਨੱਕ ਪਲੋਸਦਿਆਂ ਨਖ਼ਰਾ ਕੀਤਾ। ਉਹ ਮੁਸਕਾਈ।
ਮੈਂ ਦੱਸਾਂ ਤੇਰਾ ਨੱਕ ਕਿਉਂ ਤਿੱਖਾ ਏ? ਤੂੰ ਇਸ ਨੂੰ ਖਿੱਚਦਾ ਰਹਿੰਦਾ ਏ। ਤੂੰ ਵੀ ਖਿੱਚ ਕੇ ਤਿੱਖਾ ਕਰ ਲੈ। ਮੈਂ ਉਸ ਦੇ ਕਾਫੀ ਕਿੱਡੇ ਜਾਣ ਲੱਗ ਪਿਆ। ਉਹ ਵੇਲਾ ਤਕਾ ਕੇ ਮੇਰਾ ਨੱਕ ਖਿੱਚ ਸੁੱਟਦੀ। ਗਿਆਨ ਨੂੰ ਸਾਡੀ ਛੇੜਖਾਨੀ ਦੀ ਬਿੜਕ ਲੱਗ ਗਈ। ਆਖਣ ਲੱਗਿਆ, ਇਹ ਮਲੈਨਾਂ ਬਿਮਾਰ ਹੁੰਦੀਆਂ ਨੇ, ਫਿਰ ਨਿੰਮ ਭਾਲਦਾ ਫਿਰੇਂਗਾ। ਇਹ ਉਸ ਦੀ ਇੱਕ ਤਰ੍ਹਾਂ ਦੀ ਚੇਤਾਵਨੀ ਸੀ। ਉਹਦੀ ਗੱਲ ਮੇਰੇ ਦਿਲ ਬਹਿ ਗਈ। ਕੁਝ ਡੇਰੇ ਵਾਲੇ ਭਾਈ ਦੀ ਸਿੱਖਿਆ ਸਿਰ ਵਿੱਚ ਖੁਰਕ ਕਰਨ ਲੱਗ ਪਈ। ਹਰ ਜੁੰਮੇ ਵਾਲੇ ਦਿਨ ਉੱਥੇ ਬਾਜ਼ਾਰ ਲੱਗਦਾ ਸੀ। ਆਲੇ ਦੁਆਲੇ ਜੰਗਲਾਂ ਵਿੱਚ ਵਸਣ ਵਾਲੇ ਹਫ਼ਤੇ ਭਰ ਦਾ ਰਾਸ਼ਨ ਅਤੇ ਹੋਰ ਲੋੜੀਂਦੀਆਂ ਚੀਜ਼ਾਂ ਲੈਣ ਆ ਜਾਂਦੇ। ਵਾਹਵਾ ਰੌਣਕ ਹੋ ਜਾਂਦੀ ਸੀ। ਵੀਰਵਾਰ ਦੀ ਰਾਤ ਸੀ। ਬਾਕਾ ਅਤੇ ਮੀਨਾ ਦਾ ਘਰਵਾਲਾ ਪਿਛਲੇ ਕਮਰੇ ਵਿੱਚ ਭਲਕ ਦੇ ਮੇਲੇ ਲਈ ਸਮੋਸੇ ਆਦਿ ਤਿਆਰ ਕਰ ਰਹੇ ਸਨ। ਨੌ ਵੱਜ ਗਏ ਸਨ। ਮੈਂ ਆਪਣੀ ਟਾਰਚ ਜਗਾਉਂਦਾ ਡਿਊਟੀ ਉੱਤੇ ਆ ਗਿਆ। ਸਾਰਾ ਬਾਜ਼ਾਰ ਬੰਦ ਸੀ। ਕੇਵਲ ਮੀਨਾ ਦੇ ਬਾਰ ਵਿੱਚੋਂ ਦੀ ਗੈਸ ਦੀ ਰੌਸ਼ਨੀ ਬਾਹਰ ਆ ਰਹੀ ਸੀ। ਮੈਂ ਉਸ ਦੀ ਦੁਕਾਨ ਅੱਗੋਂ ਦੀ ਲੰਘ ਗਿਆ। ਸਿਰੇ ਦੀ ਦੁਕਾਨ ਵਾਲੀ ਨੋਈਆਂ ਚੀਨਣ ਨਾਲ ਦੋ ਚਾਰ ਗੱਪਾਂ ਮਾਰ ਕੇ ਵਾਪਸ ਆ ਗਿਆ। ਮੀਨਾ ਦੀ ਦੁਕਾਨ ਦੇ ਨਾਲ ਹਾਜੀ ਅਬਦੁੱਲੇ ਦੀ ਕੱਪੜੇ ਦੀ ਦੁਕਾਨ ਸੀ। ਮੈਂ ਆਮ ਤੌਰ ਤੇ ਗੇੜਾ ਮਾਰ ਕੇ ਉਸ ਦੇ ਵਾਧਰੇ ਉੱਤੇ ਆ ਬੈਠਦਾ ਸਾਂ। ਮੇਰੇ ਬੈਠਣ ਦੀ ਮੀਨਾ ਨੂੰ ਬਿੜਕ ਆ ਗਈ। ਸ਼ਾਇਦ ਉਹ ਮੇਰੀ ਤਾੜ ਰੱਖੀ ਆ ਰਹੀ ਸੀ। ਉਹ ਦਰਵਾਜ਼ੇ ਵਿੱਚ ਖਲੋ ਆਪਣੇ ਵੱਲ ਦਾ ਬਾਰ ਲਾ ਕੇ ਹਨੇਰੇ ਵਿੱਚ ਹੋ ਗਈ। ਮੈਂ ਅਸਲੋਂ ਝੁੱਡੂ ਨਾਥ ਉਹਦੇ ਹਨੇਰੇ ਵਿੱਚ ਹੋਣ ਦਾ ਮਤਲਬ ਨਾ ਸਮਝ ਸਕਿਆ। ਮੈਂ ਹਾਜੀ ਦੇ ਵਾਧਰੇ ਤੋਂ ਉੱਠ ਖੜੋਤਾ। ਫਿਰ ਪਤਾ ਨਹੀਂ ਉਸ ਦੇ ਮਨ ਵਿੱਚ ਕੀ ਖਰੂਦ ਉੱਠਿਆ, ਉਸ ਨੇ ਮੈਨੂੰ ਜੱਫੀ ਵਿੱਚ ਘੁੱਟ ਲਿਆ। ਮੇਰੇ ਲਹੂ ਵਿੱਚ ਵੀ ਗਰਮੀ ਆ ਗਈ, ਪਰ ਪਤਾ ਨਹੀਂ ਗਿਆਨ ਸਿੰਘ ਦੀ ਆਖੀ ਗੱਲ ਕਿੱਥੋਂ ਟੋਟਣ ਵਿੱਚ ਆ ਵੱਜੀ। ਮੈਂ ਮੀਨਾ ਤੋਂ ਆਪਾ ਛਡਾਉਣਾ ਸ਼ੁਰੂ ਕਰ ਦਿੱਤਾ। ਟਾਰਚ ਮੇਰੇ ਬੁੱਲ੍ਹ ਉੱਤੇ ਆ ਵੱਜੀ। ਮੈਂ ਜ਼ੋਰ ਨਾਲ ਧੱਕ ਕੇ ਉਸ ਨੂੰ ਆਪਣੇ ਤੋਂ ਬੁਰੀ ਤਰ੍ਹਾਂ ਤੋੜ ਸੁੱਟਿਆ। ਅੱਧੇ ਕੁ ਬਾਰ ਦੇ ਖੁੱਲ੍ਹੇ ਚਾਨਣ ਵਿੱਚ ਮੈਂ ਉਸ ਨੂੰ ਸਿਰ ਮਾਰਦਿਆਂ ਤੱਕਿਆ। ਪਤਾ ਨਹੀਂ ਗਿਆਨ ਸਿੰਘ ਕਿੱਥੋਂ ਖਲੋਤਾ ਤੱਕ ਰਿਹਾ ਸੀ। ਭੱਜਾ ਭੱਜਾ ਮੇਰੇ ਕੋਲ ਆਇਆ। ਤੂੰ ਵੀ ਅਨਾੜੀ ਏਂ। ਜਦੋਂ ਉਹ ਆਪ ਜੇਰਾ ਕਰਕੇ ਆਈ ਸੀ, ਤੂੰ ਉਸ ਗੱਲ ਵੱਲ ਅਧੂਰੀ ਛੱਡ ਦਿੱਤੀ। ਪਤਾ ਨਹੀਂ ਗਿਆਨ ਸਿੰਘ। ਚਾਚਾ, ਤੂੰ ਹੀ ਤਾਂ ਆਖਦਾ ਸੀ ਉਹ ਬਿਮਾਰ ਹੈ। ਜਾ ਪਰਾਂ ਝੁੱਡੂਆ। ਉਹ ਝੂਰਦਾ ਆਪਣੇ ਰੁਮੇ ਘਰ ਨੂੰ ਚਲਿਆ ਗਿਆ। ਮੈਂ ਬੜਾ ਔਖਾ ਸਾਂ, ਪਛਤਾਵਾ ਕਰ ਰਿਹਾ ਸਾਂ। ਮੈਨੂੰ ਮੀਨਾ ਦਾ ਦਿਲ ਨਹੀਂ ਤੋੜਨਾ ਚਾਹੀਦਾ ਸੀ। ਮੈਂ ਉਸ ਤੋਂ ਮੁਆਫ਼ੀ ਮੰਗਾਂਗਾ। ਅਗਲੇ ਦਿਨ ਮੈਂ ਉਸ ਦੀ ਕਾਫੀ ਕਿੱਡੇ ਗਿਆ। ਉਹ ਕਾਊਂਟਰ ਤੇ ਨਹੀਂ ਸੀ। ਮੈਂ ਬਾਕਾ ਨੂੰ ਪੁੱਛਿਆ। ਉਸ ਨੂੰ ਬੁਖਾਰ ਹੈ, ਅੰਦਰ ਹੀ ਪਈ ਹੈ। ਨੌਕਰ ਨੇ ਇੰਨੀ ਕਹਿ ਕੇ ਪਾਸਾ ਵੱਟ ਲਿਆ। ਮੈਂ ਵਾਪਸ ਆ ਗਿਆ। ਉਡੀਕ ਕੀਤੀ, ਪਰ ਉਹ ਮੁੜ ਕਾਊਂਟਰ ਉੱਤੇ ਕਦੇ ਨਾ ਆਈ। ਤਿੰਨ ਦਿਨਾਂ ਪਿੱਛੋਂ ਉਹ ਮਦਰਾਸੀ ਨੂੰ ਛੱਡ ਗਈ। ਮੈਂ ਉਸ ਸਮੇਂ ਸੁੱਤਾ ਪਿਆ ਸਾਂ। ਪਛਤਾਵੇ ਦਾ ਇੱਕ ਹਉਕਾ ਛਾਤੀ ਵਿੱਚ ਹਾਲੇ ਵੀ ਉਸਰਿਆ ਪਿਆ ਹੈ। ਉਸ ਦੀ ਕਾਫੀ ਅਤੇ ਖੜਕਦਾ ਚਮਚਾ ਅੱਜ ਵੀ ਮੇਰੇ ਸਾਥੀ ਹਨ।
ਨੈਣ ਲੜ ਜਈ ਹੈ, ਨੈਣ ਲੜ ਜਈ ਹੈ ਤੋ ਮਨਵਾ ਮਾਂ ਕਤਕ ਹੋਈ ਬੇਕਰੀ।